ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਵੀਰਾਂ ਤੇ ਭੈਣਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਬੱਚਿਆਂ ਨੂੰ ਬਹੁਤ ਬਹੁਤ ਪਿਆਰ। ਮੇਰਾ ਚੈਨਲ ਬੇਬੇ ਦੀ ਰਸੋਈ ਵਿੱਚ ਆਪਦਾ ਸਵਾਗਤ ਆ। ਅੱਜ ਬੇਬੇ ਦੀ ਰਸੋਈ ਦੇ ਵਿੱਚ ਬਣਾਉਣ ਜਾ ਰਹੇ ਹਾਂ ਆਪਾਂ ਸੂਜੀ ਦੀ Barfi. ਸਾਰੀਆਂ ਭੈਣਾਂ ਨੂੰ ਪਤਾ ਹੀ ਆ ਵੀ ਤਿਉਹਾਰਾਂ ਦਾ ਸੀਜ਼ਨ ਆ ਰਿਹਾ ਹੈਗਾ, ਇਸ ਲਈ ਆਪਾਂ ਹੁਣ ਤੋਂ ਹੀ ਪਰ ਹਰ ਤਰ੍ਹਾਂ ਦੀ ਮਠਿਆਈ ਤਿਆਰ ਕਰਨ ਲੱਗਾਂਗੇ, ਤਾਂ ਭੈਣਾਂ ਉਹਨਾਂ ਦੇ ਵਿੱਚੋਂ ਦੇਖ ਦੇਖ ਕੇ ਆਪਦੀ ਮਠਿਆਈ ਤਿਆਰ ਕਰ ਲੈਣਗੀਆਂ। ਘਰ ਦੇ ਵਿੱਚ ਹੀ ਤਿਆਰ ਕਰਿਓ ਭੈਣੇ, ਬਾਹਰ ਬਹੁਤ ਮਿਲਾਵਟ ਮਿਲਦੀ ਹੈ। ਤੇ ਅੱਜ ਆਪਾਂ ਸੂਜੀ ਦੀ Barfi ਬਣਾਉਣ ਨੇ। ਸੂਜੀ ਦੀ Barfi ਬਣਾਉਣ ਲਈ ਆਪਾਂ ਪਹਿਲਾਂ ਦੋ ਚਮਚੇ ਦੇਸੀ ਘਿਓ ਦੇ ਪਾਉਣੇ ਆ। ਦੋ ਚਮਚੇ ਆਪਾਂ ਦੇਸੀ ਘਿਓ ਦੇ ਪਾ ਲਏ। ਹੁਣ ਆਪਾਂ ਪਹਿਲਾਂ ਪਾਉਣੇ ਹੈਗੇ ਹੁਣ ਆਪਾਂ ਪਹਿਲਾਂ ਪਾਉਣੇ ਹੈਗੇ ਇਹਦੇ ਵਿੱਚ ਥੋੜਾ ਜਿਹਾ ਬੇਸਣ, ਕਿਉਂਕਿ ਬੇਸਣ ਦੇ ਨਾਲ ਥੋੜਾ ਜਿਹਾ ਵਧੀਆ ਮਠਿਆਈ ਤਿਆਰ ਹੋਊਗੀ ਆਪਣੀ ਸੂਜੀ ਦੀ। ਆਪਾਂ ਡੇਢ ਕੁ ਚਮਚਾ ਬੇਸਣ ਦਾ ਪਾਉਣੇ ਆ। ਆਪਾਂ ਡੇਢ ਚਮਚਾ ਬੇਸਣ ਦਾ ਪਾ ਲਿਆ। ਹੁਣ ਆਪਾਂ ਇਹਨੂੰ ਹਿਲਾਉਣਾ ਚੰਗੀ ਤਰ੍ਹਾਂ, ਘਿਓ ਦੇ ਵਿੱਚ ਮਿਕਸ ਕਰ ਦਿਆਂਗੇ। ਥੋੜਾ ਜਿਹਾ ਨਾ ਜਦੋਂ ਭੁੱਜ ਗਿਆ ਇਹ ਬੇਸਣ, ਉਦੋਂ ਫਿਰ ਆਪਾਂ ਇਹਦੇ ਵਿੱਚ ਸੂਜੀ ਪਾਵਾਂਗੇ ਤੇ ਇਹਨੂੰ ਆਪਾਂ ਭੁੰਨ ਲਈਏ ਥੋੜਾ ਜਿਹਾ, ਕਿਉਂਕਿ ਇਹਨੂੰ ਭੁੰਨਣ ਨੂੰ ਟਾਈਮ ਲੱਗਦਾ। ਸੂਜੀ ਭੁੰਨ ਸੂਜੀ ਛੇਤੀ ਭੁੱਜ ਜਾਂਦੀ ਆ, ਇਸ ਲਈ ਥੋੜਾ ਜਿਹਾ ਪਹਿਲਾਂ ਆਪਾਂ ਇਹਨੂੰ ਭੁੰਨ ਲਈਏ। ਹਾਂਜੀ, ਆਪਣਾ ਬੇਸਣ ਭੁੱਜ ਗਿਆ। ਹੁਣ ਆਪਾਂ ਇਹਦੇ ਵਿੱਚ ਇੱਕ ਕੌਲੀ ਸੂਜੀ ਦੀ ਲੈਤੀ ਹੈਗੀ। ਆਹ ਕੌਲੀ ਹੈਗੀ ਆਪਣੀ, ਆਹ ਦੇਖ ਲਓ, ਛੋਟੀ ਜਿਹੀ ਕੌਲੀ, ਜ਼ਿਆਦਾ ਵੱਡੀ ਨਹੀਂ ਹੈਗੀ। ਇਹ ਆਪਾਂ ਸੂਜੀ ਦੀ ਇੱਕ ਲੈ ਲਈ ਕਰਕੇ ਇਹਦੇ ਵਿੱਚ ਰੱਖੀ ਸੀ, ਥੋੜੀ ਜਿਹੀ ਚ ਡੋਲੀ ਗਈ ਵੀ ਪਿੱਛੇ ਪਾ ਲਈ। ਹੁਣ ਆਪਾਂ ਸੂਜੀ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਈਏ ਇਹਦੇ ਵਿੱਚ, ਤੇ ਆਪਾਂ ਸਲੋ ਫਲੇਮ ਕਰਕੇ ਇਹਨੂੰ ਆਪਾਂ ਭੁੰਨਣਾਗਾ ਸੂਜੀ ਨੂੰ, ਕਿਉਂਕਿ ਇਹ ਅੰਦਰ ਤੱਕ ਸਮਾਰ ਕੇ ਭੁੱਜੇ। ਭੈਣੇ, ਤੁਸੀਂ ਕਦੇ ਵੀ ਕੋਈ ਵੀ ਚੀਜ਼ ਤਿਆਰ ਕਰਨੀ ਆ ਤਾਂ ਹਰ ਚੀਜ਼ ਸਲੋ ਤੇ ਭੁੰਨੋ, ਕਿਉਂਕਿ ਉਹ ਅੰਦਰ ਤੱਕ ਭੁੱਜੇ। ਤੇ ਜੇ ਆਪਾਂ ਤੇਜ਼ ਗੈਸ ਕਰਕੇ ਭੁੰਨ ਲਈਏ ਚੀਜ਼, ਤਾਂ ਫਿਰ ਉਹ ਟੇਸਟ ਨਹੀਂ ਆਉਂਦਾ ਚੀਜ਼ ਦੇ ਵਿੱਚ। ਤੇ ਤੁਸੀਂ ਕਦੇ ਵੀ ਭੁੰਨਣੀ ਆ ਕੋਈ ਚੀਜ਼ ਭੁੰਨਣੀ ਆ ਤੇ ਉਹ ਭੈਣੇ ਸਲੋ ਤੇ ਕਰਕੇ ਭੁੰਨਣੀ ਆ। ਹੁਣ ਆਪਾਂ ਇਹਨੂੰ ਪਹਿਲਾਂ ਭੁੰਨ ਲਈਏ।
ਹਾਂਜੀ, ਆਪਣੀ ਸੂਜੀ ਭੁੱਜ ਚੁੱਕੀ ਹੈਗੀ ਤੇ ਇਹਦੇ ਚੋਂ ਸਮੈਲ ਆਉਣ ਲੱਗ ਗਈ ਹੈਗੀ ਤੇ ਬਹੁਤ ਸੋਹਣੀ ਖੁਸ਼ਬੂ ਆਉਂਦੀ ਹੈਗੀ ਤੇ ਇਸੇ ਤਰ੍ਹਾਂ ਹੀ ਖੁਸ਼ਬੂ ਆਉਣੀ ਚਾਹੀਦੀ ਹੈਗੀ, ਫਿਰ ਤੁਹਾਨੂੰ ਸੂਜੀ ਭੁੱਜੀ ਦਾ ਪਤਾ ਲੱਗ ਜਾਊਗਾ। ਆਪਾਂ ਇਹਦਾ ਰੰਗ ਨਹੀਂ ਚੇਂਜ ਕਰਨਾਗਾ, ਰੰਗ ਆਪਾਂ ਇਸੇ ਤਰ੍ਹਾਂ ਹੀ ਰੱਖਣਾਗਾ। ਤੇ ਇਹ ਅੰਦਰ ਤੱਕ ਭੁੱਜੀ ਆਪਾਂ ਬਿਲਕੁਲ ਸਲੋ ਤੇ ਦਸ ਮਿੰਟ ਪੂਰੇ ਭੁੰਨੀ ਹੈਗੀ ਤੇ ਇਹ ਪੂਰੀ ਵਧੀਆ ਭੁੱਜ ਚੁੱਕੀ ਆ। ਤੇ ਹੁਣ ਇੱਥੇ ਆਪਾਂ ਇਹਦੇ ਵਿੱਚ ਪਾਵਾਂਗੇ ਦੋ ਚਮਚੇ ਮਲਾਈ ਦੇ। ਦੋ ਚਮਚੇ ਮਲਾਈ ਦੇ ਪਾਉਣੇ ਨੇਗੇ। ਜੇ ਤੁਹਾਡੇ ਕੋਲ ਮਲਾਈ ਹੈ ਨਹੀਂਗੀ ਤਾਂ ਤੁਸੀਂ ਦੁੱਧ ਪਾ ਸਕਦੇ ਹੋਗੇ, ਇੱਥੇ ਦੁੱਧ ਵੀ ਪਾ ਸਕਦੇ ਹੋ ਤੁਸੀਂ। ਤੇ ਜੇ ਤੁਹਾਡੇ ਕੋਲ ਦੁੱਧ ਵੀ ਘੱਟ ਵਾ, ਫਿਰ ਤੁਸੀਂ ਵੱਧ ਪਾ ਲਿਓ ਘਿਓ, ਫਿਰ ਤੁਹਾਨੂੰ ਘਿਓ ਵੱਧ ਪਾਉਣਾ ਪਊਗਾ। ਤੇ ਆਹ ਹੁਣ ਆਪਣੀ ਸੂਜੀ ਪਾਈ ਦੇ ਨਾਲ ਇਹ ਫੁੱਲਣ ਲੱਗ ਗਈ, ਮਲਾਈ ਪਾਈ ਦੇ ਨਾਲ ਆਪਣੀ ਸੂਜੀ ਫੁੱਲਣ ਲੱਗ ਗਈ। ਤੇ ਇੱਥੇ ਆਪਣੇ ਕੋਲੇ ਹੁਣ ਹੈਗਾ ਗਾ ਥੋੜਾ ਜਿਹਾ ਖੋਆ ਵੀ ਹੈਗਾ ਗਾ, ਤੇ ਆਹ ਮੈਂ ਬਣਾ ਕੇ ਰੱਖਿਆ ਸੀਗਾ ਘਰ ਦੇ ਵਿੱਚ ਖੋਆ, ਕਿਉਂਕਿ ਨਿੱਕੀ ਨਿੱਕੀ ਚੀਜ਼ ਦੇ ਵਿੱਚ ਆਪਾਂ ਨੇ ਫਿਰ ਚੀਜ਼ ਲੱਭਣੀ ਪੈਂਦੀ ਜਦੋਂ ਆਪਾਂ ਵੀਡੀਓ ਦੇਣੀ ਹੋਵੇ, ਹਨਾ। ਤੇ ਇਸ ਲਈ ਮੈਂ ਖੋਆ ਇਹ ਬਣਾ ਕੇ ਰੱਖਿਆ ਸੀ ਪਹਿਲਾਂ ਹੀ। ਤੇ ਜੇ ਤੁਹਾਡੇ ਕੋਲ ਖੋਆ ਹੈ ਨਹੀਂਗਾ ਤਾਂ ਤੁਸੀਂ ਮਿਲਕ ਪਾਊਡਰ ਪਾ ਸਕਦੇ ਹੋਗੇ। ਇਹ ਮੇਰੇ ਕੋਲੇ ਖੋਆ ਗਾ ਤੇ ਮੈਂ ਵਿੱਚ ਇਹਦੇ ਖੋਆ ਪਾਉਣੀ ਹੈਗੀ। ਤੇ ਜੇ ਤੁਹਾਡੇ ਕੋਲੇ ਖੋਆ ਹੈ ਨਹੀਂਗਾ ਤਾਂ ਤੁਸੀਂ ਇੱਥੇ ਮਿਲਕ ਪਾਊਡਰ ਦੇ ਦੋ ਚਮਚੇ ਪਾ ਦਿਓ, ਉਹੀ ਚੀਜ਼ ਬਣ ਜੂਗੀ। ਹੁਣ ਆਪਾਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਈਏ। ਆ ਦੇਖੋ ਭੈਣੇ, ਆਪਣੀ ਇਹ ਨਾ ਆਪਾਂ ਸਾਰਾ ਕੁਝ ਵਿੱਚ ਮਿਕਸ ਕਰਤਾ ਤੇ ਸੂਜੀ ਆਪਣੀ ਫੁੱਲ ਗਈ। ਦੇਖੋ, ਤੁਹਾਨੂੰ ਲੱਗਦੀ ਹੋ ਨਾ ਵੱਧ ਸੂਜੀ ਹੋਈ ਵੀ, ਇਹ ਆਪਣੀ ਸੂਜੀ ਫੁੱਲ ਚੁੱਕੀ ਹੈਗੀ। ਇਹ ਤੁਹਾਡੇ ਕੋਲ ਸਾਰੀਆਂ ਆਪਸ਼ਨਾਂ ਹੈਗੀਆਂ ਭੈਣੇ। ਜੇ ਤੁਹਾਡੇ ਕੋਲੇ ਖੋਆ ਨਹੀਂ ਤਾਂ ਤੁਸੀਂ ਦੋ ਚਮਚੇ ਮਿਲਕ ਪਾਊਡਰ ਦੇ ਪਾ ਲਿਓ ਤੇ ਮਿਲਕ ਪਾਊਡਰ ਵੀ ਉਹੀ ਚੀਜ਼ ਬਣ ਜੂਗੀ। ਤੇ ਜੇ ਤੁਹਾਡੇ ਕੋਲੇ ਮਲਾਈ ਹੈ ਨਹੀਂ ਤਾਂ ਤੁਸੀਂ ਦੁੱਧ ਪਾ ਲਿਓ। ਜੇ ਤੁਹਾਡੇ ਕੋਲੇ ਦੁੱਧ ਵੀ ਹੈ ਨਹੀਂ ਤਾਂ ਤੁਸੀਂ ਘਿਓ ਹੀ ਵੱਧ ਪਾ ਲਿਓ ਭੈਣੇ। ਤੇ ਇਹ ਤੁਹਾਨੂੰ ਸਾਰੀਆਂ ਆਪਸ਼ਨਾਂ ਨੇਗੀਆਂ। ਇਹਦੇ ਨਾਲ ਫਲੇਵਰ ਵਧੀਆ ਆਉਂਦਾ ਗਾ ਤੇ ਖਾਣ ਨੂੰ ਆਪਾਂ ਨੂੰ ਬਿਲਕੁਲ ਖੋਏ ਵਰਗੀ ਲੱਗੂਗੀ ਇਹ। ਹੁਣ ਜੇ ਆਪਾਂ ਇਹਨੂੰ ਖਾਵਾਂਗੇ ਬਣਾ ਕੇ, ਬਿਲਕੁਲ ਖੋਏ ਵਰਗੀ ਬਣੂਗੀ ਇਹ ਤੇ ਬਹੁਤ ਟੇਸਟੀ ਬਣਦੀ ਆ ਇਹ। ਇਹਨੂੰ ਤੁਸੀਂ ਇੱਕ ਮਹੀਨੇ ਲਈ ਸਟੋਰ ਕਰਕੇ ਰੱਖ ਸਕਦੇ ਹੋ। ਇਹ ਨਹੀਂ ਵੀ ਕੱਲ ਨੂੰ ਖਰਾਬ ਹੋ ਜੂ ਜਾਂ ਪਰਸੋਂ ਨੂੰ ਖਰਾਬ ਹੋ ਜੂ, ਤੁਸੀਂ ਇੱਕ ਮਹੀਨੇ ਤੱਕ ਇਹਨੂੰ ਸਟੋਰ ਕਰਕੇ ਰੱਖ ਸਕਦੇ ਹੋ। ਤੇ ਲੈ ਆਪਾਂ ਹੁਣ ਕਰ ਦਈਏ ਭੈਣੇ ਗੈਸ ਬੰਦ ਤੇ ਹੁਣ ਆਪਾਂ ਬਣਾ ਲਈਏ ਚਾਸਨੀ। ਤੇ ਇਹਨੂੰ ਆਪਾਂ ਹਿਲਾਉਂਦੇ ਰਹਾਂਗੇ ਨਾਲ ਦੀ ਨਾਲ ਵੀ ਇਹ ਆਪਣੀ ਕੜਾਹੀ ਗਰਮ ਆ, ਥੱਲੇ ਨਾ ਲੱਗ ਜੇ।
ਹਾਂਜੀ, ਹੁਣ ਆਪਾਂ ਇੱਧਰਲੇ ਸਾਈਡ ਤੇ ਕੜਾਹੀ ਧਰ ਲਈ ਤੇ ਇਹਦੇ ਵਿੱਚ ਆਪਾਂ ਬਣਾਉਣੇ ਚਾਸ਼ਨੀ। ਚਾਸ਼ਨੀ ਬਣਾਉਣ ਦੇ ਲਈ ਇਹ ਆਪਾਂ ਇੱਕ ਕੌਲੀ ਖੰਡ ਦੀ ਲੈ ਲਈ। ਜਿਹੜੀ ਆਪਾਂ ਲੈਤੀ ਸੀ ਸੂਜੀ, ਉਹ ਆਪਾਂ ਫੁੱਲਵੀਂ ਲੈਤੀ ਸੀ ਤਾਂ ਤੱਕਰ, ਤੇ ਇਹ ਆਪਾਂ ਘੱਟ ਲੈਤੀ ਹੈਗੀ। ਤੁਸੀਂ ਭੈਣੇ ਮਿੱਠਾ ਆਪਦੇ ਹਿਸਾਬ ਤੇ ਪਾਉਣਾ, ਅਸੀਂ ਮਿੱਠਾ ਥੋੜ੍ਹਾ ਜਿਹਾ ਘੱਟ ਖਾਂਦੇ ਹਾਂ, ਇਸ ਲਈ ਮੈਂ ਥੋੜ੍ਹੀ ਪਾਈ ਹੈਗੀ। ਤੇ ਇੱਕ ਕੌਲੀ ਆਪਾਂ ਚਾਸ਼ਨੀ ਇਹ ਲੈ ਲਈ, ਖੰਡ ਦੀ ਲੈ ਲਈ, ਤੇ ਅੱਧਾ ਕੌਲੀ ਇਹ 'ਚ ਅੱਧੀ ਕੌਲੀ ਪਾਣੀ ਦੀ ਪਊਗੀ। ਇਹ ਭੈਣੇ ਤੁਸੀਂ ਇਹ ਚੀਜ਼ ਦੀ ਬਹੁਤ ਗੌਰ ਰੱਖਣੀ ਹੈਗੀ ਵੀ ਜਿੰਨੀ ਤੁਸੀਂ ਖੰਡ ਪਾਉਣੀ ਆ ਉਸ ਤੋਂ ਅੱਧਾ ਉਹਦੇ ਵਿੱਚ ਪਾਣੀ ਪਊਗਾ। ਇਹ ਚੀਜ਼ ਦੀ ਤੁਸੀਂ ਗੌਰ ਰੱਖਣੀ ਆ। ਹੁਣ ਆਪਾਂ ਚਾਸ਼ਨੀ ਬਣਾ ਲਈਏ। ਇਹ ਆਪਾਂ ਇੱਕ ਤਾਰ ਦੀ ਚਾਸ਼ਨੀ ਨਹੀਂ ਬਣਾਉਣੀ ਗੀ, ਮਾੜੀ ਜਿਹੀ ਚਿਪਚਿਪੀ ਕਰਨੀ ਆ। ਆ ਦੇਖੋ ਭੈਣੇ, ਆਪਣੀ ਸਾਰੀ ਖੰਡ ਖੁਰ ਗਈ ਤੇ ਚੰਗੀ ਤਰ੍ਹਾਂ ਵਿੱਚ ਘੁਲ ਗਈ ਖੰਡ ਆਪਣੀ ਪਾਣੀ ਦੇ। ਤੇ ਹੁਣ ਇੱਥੇ ਆਪਾਂ ਇਹਦੇ ਵਿੱਚ ਇਲਾਇਚੀ ਪਾਊਡਰ ਪਾਵਾਂਗੇ। ਆਪਾਂ ਭੈਣੇ ਜਿਹੜੀ Barfi ਬਣਾਉਣੀ ਆ, ਇਹ ਚਿੱਟੂ ਹੀ ਬਣਾਉਣੀ ਆ। ਜੇ ਤੁਸੀਂ ਭੈਣੇ ਕਲਰ ਬਣਾਉਣਾ ਤਾਂ ਤੁਸੀਂ ਇੱਥੇ ਦੇ ਵਿੱਚ ਕਲਰ ਪਾ ਦਿਓ, ਇਹਦੇ ਚਾਸ਼ਨੀ ਦੇ ਵਿੱਚ ਕਲਰ ਪਊਗਾ ਭੈਣੇ। ਫਿਰ ਤੁਸੀਂ ਚਾਸ਼ਨੀ ਦੇ ਵਿੱਚ ਕਲਰ ਪਾ ਦਿਓ, ਜੇ ਤੁਹਾਨੂੰ ਜਿਹੜਾ ਤੁਹਾਨੂੰ ਕਲਰ ਪਸੰਦ ਵਾ ਸੂਜੀ ਦੀ Barfi ਦਾ, ਤੁਸੀਂ ਉਹ ਕਲਰ ਪਾ ਦਿਓ। ਆਪਣੇ ਕੋਲ ਕਲਰ ਤਾਂ ਪਏ ਨੇ ਸਾਰੇ, ਆਪਾਂ ਕਲਰ ਪਾਉਣਾ ਨਹੀਂ ਵੈਸੇ। ਕਲਰ ਭੈਣੇ ਮੈਂ ਤਾਂ ਉੱਥੇ ਹੀ ਪਾਉਣੀ ਜਿੱਥੇ ਲੋੜ ਆ, ਜ਼ਰੂਰੀ ਨਹੀਂ ਹੈਗੀ ਕਲਰ ਪਾਉਣ ਦੀ। ਤੇ ਇਹ ਚਿੱਟੀ ਵੀ ਵਧੀਆ ਲੱਗਦੀ Barfi. ਤੇ ਆਪਣੀ ਚਾਸ਼ਨੀ ਬਣ ਚੁੱਕੀ ਹੈ, ਬਸ ਆਪਾਂ ਮਾੜਾ ਜਿਹਾ ਦੇਖ ਲਈਏ, ਚਿਪ ਚਿਪਾ ਹੋਣਾ ਚਾਹੀਦਾ ਗਾ। ਆਪਾਂ ਚਿਪ ਚਿਪੀ ਦੇਖਦੇ ਹਾਂ ਵੀ ਬਣੀ ਆ ਕਿ ਨਹੀਂ ਹਜੇ। ਦੋ ਮਿੰਟ ਲੱਗਦੇ ਬਸ, ਮਾੜਾ ਜਿਹਾ ਦੇਖ ਲਈਏ, ਇੱਕ ਮਿੰਟ ਹੋਰ। ਆਪਾਂ ਇਹ 'ਚ ਇਲਾਇਚੀ ਪਾਊਡਰ ਪਾ ਲਿਆ ਭੈਣੇ ਆਪਾਂ। ਇਲਾਇਚੀ ਪਾਊਡਰ ਪਾ ਕੇ ਬਸ ਆਪਾਂ ਮਾੜਾ ਜਿਹਾ ਯਾਨੀ ਕਿ ਮਖਿਆਲ ਵਾਂਗੂ ਚਿਪ ਚਿਪਾ ਹੋਣਾ ਚਾਹੀਦਾ ਗਾ, ਤੇ ਆਪਾਂ ਤਾਰ ਨਹੀਂ ਬਣਾਉਣੀ ਇਹਦੀ। ਆਹ ਦੇਖੋ, ਮਖਿਆਲ ਵਾਂਗੂ ਚਿਪ ਚਿਪੀ ਹੋ ਗਈ ਇਹ। ਆਹ ਦੇਖੋ, ਦੇਖੋ ਤਾਰ ਬਣਦੀ ਵੀ ਆ ਤੇ ਟੁੱਟਦੀ ਵੀ ਹੈ, ਮਖਿਆਲ ਵਾਂਗੂ ਚਿਪ ਚਿਪੀ ਹੋ ਗਈ ਭੈਣੇ। ਤੇ ਹੁਣ ਇਹਨੂੰ ਆਪਾਂ ਕਰ ਦਿੰਦੇ ਹਾਂ ਬੰਦ। ਤੇ ਹੁਣ ਆਪਾਂ ਇਹਨੂੰ ਪਾਉਣੇ ਭੈਣੇ ਆਪਣਾ ਜਿਹੜਾ ਮਟੀਰੀਅਲ ਤਿਆਰ ਕੀਤਾ ਹੋਇਆ ਹੈਗਾ ਸੂਜੀ, ਉਹਦੇ ਵਿੱਚ ਪਾਉਣੇ ਆ ਹੁਣ ਆਪਾਂ ਇਹਨੂੰ। ਆਪਣੀ ਸੂਜੀ ਇਹ ਠੰਡੀ ਧਰਨ ਲਈ ਰੱਖੀ ਹੋਈ ਸੀਗੀ ਵੀ ਠੰਡੀ ਹੋ ਜਾਊਗੀ। ਤੇ ਹੁਣ ਆਪਾਂ ਇਹਦੇ ਵਿੱਚ ਇਹਨੂੰ ਪਾਉਣੇ ਆ। ਲੈ ਭੈਣੇ, ਆਪਾਂ ਚਲਾ ਲਿਆ ਤੇ ਆਪਾਂ ਸਾਰੀ ਇਹਦੇ ਵਿੱਚ ਪਾਤੀ। ਤੇ ਹੁਣ ਆਪਾਂ ਚੰਗੀ ਤਰ੍ਹਾਂ ਇਹਨੂੰ ਹਿਲਾਈ ਚੱਲਾਂਗੇ ਤੇ ਗੈਸ ਆਪਾਂ ਬਿੰਦ ਝੱਟ ਕੇ ਆਨ ਰੱਖਣਾਗਾ, ਫਿਰ ਆਪਾਂ ਗੈਸ ਬੰਦ ਕਰ ਦਾਂਗੇ, ਤੇ ਕਿਉਂਕਿ ਫਿਰ ਇਹ ਪੂਰੀ ਕੈੜੀ ਹੋ ਜਾਊਗੀ ਜੰਮਣ ਲਈ, ਫਿਰ ਆਪਾਂ ਇਹਨੂੰ ਜੰਮਣੀ ਧਰਾਂਗੇ।
ਦੇਖੋ, ਆਪਾਂ ਹਿਲਾਈ ਜਾਣਾ ਇਹਨੂੰ, ਇੱਥੇ ਇਹ ਥੱਲੇ ਨਾ ਲੱਗ ਜੇ ਭੈਣੇ, ਇੰਨਾ ਕੁ ਜ਼ਰੂਰ ਧਿਆਨ ਰੱਖਣਾ ਤੁਸੀਂ। ਬਹੁਤ ਸੋਹਣੀ ਬਣ ਕੇ ਤਿਆਰ ਹੋਊਗੀ। ਪਰਫੈਕਟ ਆਪਣਾ ਸਾਰਾ ਕੁਝ ਇਹਦੇ ਵਿੱਚ ਪਿਆ ਹੋਇਆ। ਆਪਾਂ ਦੋ ਕੁ ਮਿੰਟ ਗੈਸ ਚਲਾ ਲਿਆ, ਚਲਾ ਕੇ ਇਹਨੂੰ ਆਪਾਂ ਚੰਗੀ ਤਰ੍ਹਾਂ ਕਰ ਲਈ, ਬਣਾ ਲਈ ਤੇ ਹੁਣ ਇਹ ਜੰਮਣ ਦੇ ਲਈ ਬਿਲਕੁਲ ਰੈਡੀ ਆ। ਆ ਦੇਖੋ, ਇਹਨੇ ਕੜਾਹੀ ਛੱਡਤੀ ਨਾ ਆਪਣੇ ਆਪ ਸਾਰੀ। ਦੇਖੋ, ਹੁਣ ਇਹ ਜੰਮਣ ਦੇ ਲਈ ਰੈਡੀ ਆ। ਹੁਣ ਬਸ ਆਪਾਂ ਟਰੇ ਲੈਨੇ ਆਂਗੇ, ਟਰੇ ਦੇ ਵਿੱਚ ਇਹਨੂੰ ਪਾਉਣੇ ਆਂਗੇ। ਲੈ ਭੈਣੇ, ਆਪਾਂ ਬਟਰ ਪੇਪਰ ਲਾ ਲਿਆ, ਇਹਦੇ ਤੇ ਆਪਾਂ ਲਾ ਲਿਆ ਘਿਓ ਤੇ ਹੁਣ ਆਪਾਂ ਇਹਨੂੰ ਕੱਢਦੇ ਆਂ। ਇਹ ਇਸੇ ਤਰ੍ਹਾਂ ਹੀ ਬਣੂ ਭੈਣੇ, ਜਦੋਂ ਇਹ ਜੰਮ ਗਈ ਉਦੋਂ ਇਹ ਬਹੁਤ ਸੋਹਣੀ ਬਣ ਜਾਣੀ ਆ। ਸਾਰੀ ਕੱਢ ਲਈਏ ਆਪਾਂ, ਕੱਢ ਕੇ ਇਹਦੇ ਤੇ ਵਸਾ ਲਈਏ। ਹਾਂ, ਦੇਖੋ ਭੈਣੇ, ਆਪਾਂ ਸੈੱਟ ਕਰ ਲਈ ਸਾਰੀ ਇਹ। ਤੇ ਇਸ ਤਰ੍ਹਾਂ ਤੁਸੀਂ ਕਿਸੇ ਵੀ ਭਾਂਡੇ ਦੇ ਵਿੱਚ ਸੈੱਟ ਕਰ ਲਿਓ ਤੇ ਇਹ ਭੈਣੇ ਭਾਂਡੇ 'ਚ ਵੀ ਸੈੱਟ ਕਰ ਲਿਓ, ਭਾਂਡੇ 'ਚ ਵੀ ਇਹ ਤਾਂ ਕੁਛ ਨਹੀਂ ਹੁੰਦਾ ਗਾ ਇਹਨੂੰ। ਇਹ ਤਾਂ ਮੇਰੇ ਕੋਲ ਤਾਂ ਬਟਰ ਪੇਪਰ ਪਿਆ ਸੀ, ਮੈਂ ਤਾਂ ਲਾ ਲਿਆ ਬਟਰ ਪੇਪਰ। ਤੇ ਆਪਾਂ ਸਿੰਪਲ ਉੱਦਾਂ ਭਾਂਡੇ ਦੇ ਵਿੱਚ ਵੀ ਜਿਵੇਂ ਮਰਜ਼ੀ ਆਪਾਂ ਵੀ ਇਹਨੂੰ ਭਾਂਡੇ 'ਚ ਕਿਸੇ 'ਚ ਵੀ ਟਰੇ 'ਚ ਪਾ ਲਓ ਤੇ ਆਪਾਂ ਦੂਜੇ ਥਾਲ 'ਚ ਪਾ ਲਓ, ਕਿਸੇ ਵੀ ਚੀਜ਼ 'ਚ ਪਾ ਕੇ ਇਹਨੂੰ ਸੈੱਟ ਕਰਕੇ ਰੱਖ ਦਿਓ ਤੇ ਇਹਨੇ ਬਹੁਤ ਸੋਹਣੀ ਜੰਮ ਜਾਣਾ। ਹੁਣ ਆਪਾਂ ਇਹਦੇ ਉੱਤੇ ਡੈਕੋਰੇਸ਼ਨ ਦੇ ਉੱਤੇ ਲਈ ਤੇ ਆ ਕਾਜੂ ਬਦਾਮ ਥੋੜ੍ਹੇ ਜਿਹੇ ਆਪਾਂ ਕੱਟੇ ਨੇਗੇ, ਇਹ ਆਪਾਂ ਲਾ ਦਈਏ ਉੱਤੇ ਤੇ ਇਹਨਾਂ ਨਾਲ ਥੋੜ੍ਹੀ ਜਿਹੀ ਡੈਕੋਰੇਸ਼ਨ ਜਿਹੀ ਹੋ ਜਾਂਦੀ ਹੈ ਭੈਣੇ, ਕਿਉਂਕਿ ਆਪਾਂ ਵੀਡੀਓ ਚੈਨਲ ਦੇ ਉੱਤੇ ਚਾੜਨੀ ਹੁੰਦੀ ਆ। ਤੁਸੀਂ ਸਿੰਪਲ ਰੱਖਣੀ ਆ, ਬਿਲਕੁਲ ਸਿੰਪਲ ਰੱਖ ਲਿਓ। ਭੈਣੇ, ਆਪਾਂ ਡਰਾਈ ਫਰੂਟ ਲਾਤੇ ਉੱਤੇ ਤੇ ਆਪਾਂ ਜੰਮਣ ਲਈ ਧਰਤੀ। ਹੁਣ ਇਹ ਇਹ ਭੈਣੇ ਅੱਧੇ ਘੰਟੇ ਦੇ ਵਿੱਚ ਜੰਮ ਕੇ ਬਿਲਕੁਲ ਰੈਡੀ ਹੋ ਜਾਣੀ ਹੈਗੀ। ਆਪਾਂ ਤੁਹਾਨੂੰ ਅੱਧੇ ਘੰਟੇ ਪਿੱਛੋਂ ਇਹਨੂੰ ਕੱਟ ਕੇ ਦਿਖਾਵਾਂਗੇ। ਤੇ ਭੈਣੇ, ਵੀਡੀਓ ਮੇਰੀ ਸਾਰੀ ਦੇਖਿਆ ਕਰੋ, ਸਾਰੀ ਵੀਡੀਓ ਦੇਖ ਕੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਭੈਣੇ, ਇੱਕ ਭੈਣ ਵਾ ਗੁਰਮੀਤ ਕੌਰ ਸਰਸਾ, ਗੁਰਮੀਤ ਕੌਰ ਸਰਸਾ ਭੈਣ ਵਾ, ਤੇ ਉਹ ਭੈਣ ਡੇਲੀ ਵੀਡੀਓ ਦੇ ਉੱਤੇ ਕਮੈਂਟ ਕਰਦੀ ਆ। ਤੇ ਭੈਣੇ, ਭੈਣ ਨੇ ਪਿੰਡ ਵੀ ਪੁੱਛਿਆ ਸੀਗਾ। ਭੈਣੇ, ਹੌਲੀ ਹੌਲੀ ਆਪਾਂ ਸਾਰਾ ਕੁਝ ਦੱਸਾਂਗੇ, ਪਿੰਡ ਵੀ ਦੱਸਾਂਗੇ, ਆਪਾਂ ਆਪਦਾ ਫੇਸ ਵੀ ਲੈ ਕੇ ਆਵਾਂਗੇ ਮੂਹਰੇ। ਤੇ ਇਸੇ ਤਰ੍ਹਾਂ ਹੀ ਭੈਣੇ ਮੇਰੀ ਵੀਡੀਓ ਨੂੰ ਪਿਆਰ ਦਿਆ ਕਰੋ ਤੇ ਫਿਰ ਆਪਾਂ ਫੇਸ ਵੀ ਲੈ ਕੇ ਆਵਾਂਗੇ ਤੇ ਤੁਹਾਨੂੰ ਬਾਕੀ ਘਰੇਲੂ ਕੰਮ ਵੀ ਦਿਖਾਇਆ ਕਰਾਂਗੇ ਤੇ ਨਾਲ ਦੀ ਨਾਲ ਹੀ ਆਪਾਂ ਤੁਹਾਨੂੰ ਇਹ ਆਪਾਂ ਰੈਸਪੀ ਦਿਆ ਕਰਾਂਗੇ। ਰੈਸਪੀ ਦੇਣੀ ਨਹੀਂ ਭੈਣੇ ਆਪਾਂ ਛੱਡਦੇ, ਰੈਸਪੀ ਆਪਾਂ ਡੇਲੀ ਦੇਵਾਂਗੇ, ਹਰ ਰੋਜ਼ ਦੀ ਹਰ ਰੋਜ਼। ਤੇ ਬਾਕੀ ਦੇ ਤਾਂ ਕੰਮ ਬਾਅਦ ਚ ਨੇ ਭੈਣੇ, ਉਹ ਦਿਖਾਈਏ ਨਾ ਦਿਖਾਈਏ, ਤੇ ਰੈਸਪੀ ਆਪਾਂ ਡੇਲੀ ਸਵੇਰ ਨੌ ਵਜੇ ਆਪਣੀ ਆਉਣੀ ਆਉਣੀ ਹੈਗੀ।
ਹਾਂਜੀ, ਅੱਧਾ ਪੌਣਾ ਘੰਟਾ ਹੋ ਗਿਆ ਆਪਣੇ Barfi ਜੰਮਣੀ ਧਰੀ ਨੂੰ, ਤੇ ਇਹ ਹੁਣ ਬਿਲਕੁਲ ਜੰਮ ਕੇ ਰੈਡੀ ਹੈਗੀ। ਤੇ ਹੁਣ ਆਪਾਂ ਇਹਦੀ ਕਟਿੰਗ ਕਰਦੇ ਆਂਗੇ। ਪਹਿਲਾਂ ਆਪਾਂ ਇਹਨੂੰ ਦੇ ਨਾਲੋਂ ਲਾਹੁਣੇ ਆਗੇ ਬਟਰ ਪੇਪਰ ਦੇ, ਫਿਰ ਆਪਾਂ ਇਹਦੀ ਕਟਿੰਗ ਕਰਾਂਗੇ। ਇਹਨੂੰ ਐਂ ਚੱਕ ਕੇ ਭੈਣੇ ਲਾ ਲਿਓ ਇਸ ਤਰ੍ਹਾਂ, ਪੂਰੀ ਵਧੀਆ ਥੱਲਿਓਂ ਐ ਨਿਕਲ ਆਉਂਦੀ ਹੈਗੀ। ਇਸ ਤਰ੍ਹਾਂ ਜਦੋਂ ਇਹ ਜੰਮ ਜਾਵੇ ਨਾ, ਇਸ ਤਰ੍ਹਾਂ ਥੱਲੇ ਨਿਕਲ ਆਉਂਦੀ ਐ। ਦੇਖੋ ਕਿੰਨੀ ਸੋਹਣੀ ਨਿਕਲੀ। ਤੇ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਧਰ ਲੈਂਦੇ ਵਿੱਚ। ਤੇ ਹੁਣ ਆਪਾਂ ਇਹਦੇ ਪੀਸ ਬਣਾ ਲੈਂਦੇ ਹਾਂ। ਆਪਾਂ ਪੀਸ ਬਣਾਵਾਂਗੇ ਬਿਲਕੁਲ ਜਿਹੋ ਜਿਹੀ ਆਪਾਂ Barfi ਲੈ ਕੇ ਆਉਂਦੇ ਭੈਣੇ, ਮੇਲਿਆਂ 'ਚ ਜਿਹੜਾ ਗੰਦ ਹੁੰਦਾ ਗਾ ਉੱਥੋਂ ਲੈ ਕੇ ਆਉਣੇ ਆਪਾਂ। ਤੇ ਇਸ ਤਰ੍ਹਾਂ ਭੈਣੇ ਘਰੇ ਬਣਾਇਆ ਕਰੋ ਤੁਸੀਂ, ਤੇ ਇਹ ਬਹੁਤ ਹੀ ਜ਼ਿਆਦਾ ਸਵਾਦ ਬਣਦੀ ਹੈਗੀ। ਤੇ ਜ਼ਰੂਰ ਮੇਰੀਆਂ ਭੈਣਾਂ ਘਰੇ ਟਰਾਈ ਕਰਿਆ ਕਰੋ, ਬੱਚਿਆਂ ਨੂੰ ਇਹੋ ਜਿਹੀਆਂ ਚੀਜ਼ਾਂ ਨਾ ਘਰੇ ਹੀ ਬਣਾ ਕੇ ਦਿਆ ਕਰੋ। ਦੇਖੋ ਕਿੰਨੇ ਸੋਹਣੇ ਆਪਣੇ ਪੀਸ ਬਣਨਗੇ, ਬਹੁਤ ਸੋਹਣੇ ਪੀਸ ਨਿਕਲਣਗੇ ਭੈਣੇ ਆਪਣੇ। ਨਾਲੇ ਆਪਾਂ ਘਰ ਦਾ ਦੇਸੀ ਘਿਓ ਪਾ ਲੈਂਦੇ ਹੈਗੇ, ਤੇ ਨਾਲੇ ਭੈਣੇ ਆਪਾਂ ਡਰਾਈ ਫਰੂਟ ਜਿਵੇਂ ਮਰਜ਼ੀ ਪਾ ਲਓ। ਤੇ ਉੱਥੇ ਨਿਰਾ ਗੰਦ ਮੰਦ ਹੀ ਹੁੰਦਾ ਮੇਲਿਆਂ ਦੇ ਵਿੱਚ, ਆਪਾਂ ਦੇਖਦੇ ਹੀ ਹੈਗੇ, ਕੋਈ ਸਫਾਈ ਨਹੀਂ ਹੁੰਦੀ ਭੈਣੇ, ਮੱਖੀਆਂ ਭਿਣਕਦੀਆਂ ਹੁੰਦੀਆਂ ਨੇ। ਤੇ ਇਸ ਲਈ ਭੈਣਾਂ ਮੇਰੀਆਂ ਜ਼ਰੂਰ ਇੰਨੀ ਕੁ ਖੇਚਲ ਕਰ ਲਿਆ ਕਰੋ। ਤੇ ਇਹ ਤਾਂ ਪੀਸ ਭੈਣੇ ਆਸਾਨੀ ਨਾਲ ਹੀ ਨਿਕਲ ਆਉਣਗੇ। ਆਹ ਦੇਖੋ, ਆਪਾਂ ਕੱਢ ਕੇ ਟਰੇ ਦੇ ਵਿੱਚ ਰੱਖ ਲੈਂਦੇ ਹੈਗੇ। ਲੈ ਭੈਣੇ, ਆਪਾਂ ਸਾਰੀ ਕੱਟ ਲਈ, ਕੱਟ ਕੇ ਮੈਂ ਪਲੇਟ ਸਜਾ ਲਈ। ਤੇ ਇਸ ਤਰ੍ਹਾਂ ਹੀ ਤੁਸੀਂ ਭੈਣੇ ਬਣਾਇਓ। ਤੇ ਸਾਰੀ ਵੀਡੀਓ ਤੁਸੀਂ ਦੇਖੀ ਹੋਣੀ ਹੈਗੀ, ਤੇ ਜੇ ਨਹੀਂ ਦੇਖੀ ਭੈਣੇ, ਦੁਬਾਰੇ ਸਾਰੀ ਵੀਡੀਓ ਦੇਖੋ ਤੇ ਇਸੇ ਤਰ੍ਹਾਂ ਹੀ ਭੈਣੇ ਬਣਾਵੋ। ਹਰ ਚੀਜ਼ ਮੇਰੀ ਦੱਸੀ ਹੋਈ ਹੈ, ਜੇ ਤੁਹਾਡੇ ਕੋਲ ਆਹ ਚੀਜ਼ ਨਹੀਂ ਤਾਂ ਵਿੱਚ ਆਹ ਚੀਜ਼ ਪਾਵੋ, ਜੇ ਆਹ ਚੀਜ਼ ਨਹੀਂ ਤਾਂ ਆਹ ਚੀਜ਼ ਪਾ ਲਓ। ਤੇ ਭੈਣੇ ਇਸੇ ਤਰ੍ਹਾਂ ਬਣਾਇਆ ਕਰੋ। ਤੇ ਆਪਣਾ ਚੈਨਲ ਬੇਬੇ ਦੀ ਰਸੋਈ, ਇਹਨੂੰ ਸਬਸਕ੍ਰਾਈਬ ਕਰ ਲਓ ਤੇ ਸੋਹਣੇ ਸੋਹਣੇ ਭੈਣੇ ਕਮੈਂਟ ਕਰਿਆ ਕਰੋ। ਬਹੁਤ ਭੈਣਾਂ ਮੇਰੀਆਂ ਕਮੈਂਟ ਕਰਦੀਆਂ, ਮੈਨੂੰ ਹੌਸਲਾ ਹੌਸਲਾ ਬਹੁਤ ਹੁੰਦਾ ਭੈਣੇ ਜਦੋਂ ਤੁਸੀਂ ਕਮੈਂਟ ਕਰਦੇ ਹੋਗੇ। ਤੇ ਜਿਹੜੀਆਂ ਭੈਣਾਂ ਮੈਨੂੰ ਕਹਿੰਦੀਆਂ ਨਾਂ ਲਿਆ ਕਰੋ, ਆਪਾਂ ਨਾਂ ਵੀ ਲੈਂਦੇ ਹੈਗੇ। ਤੇ ਭੈਣੇ ਜ਼ਰੂਰ ਮੈਨੂੰ ਸਪੋਰਟ ਕਰੋ ਤੇ ਘੰਟੀ ਦਾ ਬਟਨ ਦਬਾ ਲਓ ਭੈਣੇ, ਤੁਹਾਨੂੰ ਨੋਟੀਫਿਕੇਸ਼ਨ ਮਿਲ ਜਾਇਆ ਕਰੇ। ਹਰ ਰੋਜ਼ ਆਪਣੀ ਵੀਡੀਓ ਨੌ ਵਜੇ ਆਉਂਦੀ ਆ। ਤੇ ਜੇ ਤੁਸੀਂ ਭੈਣੇ ਕਿਸੇ ਵੀ ਚੀਜ਼ ਦੀ ਰੈਸਪੀ ਲੈਣੀ ਆ ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਦੱਸ ਸਕਦੇ ਹੋਗੇ, ਆਪਾਂ ਉਹੀ ਚੀਜ਼ ਤੁਹਾਡੇ ਲਈ ਲੈ ਕੇ ਆਵਾਂਗੇ। ਤੇ ਚੰਗਾ ਭੈਣੇ, ਮਿਲਦੇ ਹਾਂ ਆਪਾਂ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਸਤਿ ਸ੍ਰੀ ਅਕਾਲ।